ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਸ ਮਰ ਗਿਆ ਹਾਏ ਹਾਏ। ਸਿੱਖਿਆ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸਿੱਖਿਆ ਮੰਤਰੀ।
ਸੰਘਰਸ਼ੀ ਬੇਰੁਜ਼ਗਾਰ ਸਾਥੀਓ, ਤੁਸੀਂ ਉਹ ਸੰਘਰਸ਼ੀ ਬੇਰੁਜ਼ਗਾਰ ਹੋ ਜਿਹੜਾ ਆਪਦੇ ਲਈ ਤੇ ਆਪਦੇ ਤੋਂ ਜ਼ਿਆਦਾ ਆਪਣੀ ਇਦੋਂ ਵੀ ਕਿਤੇ ਵੱਡੀ ਗਿਣਤੀ ਜਿਹੜੀ ਘਰਾਂ ਦੇ ਵਿੱਚ ਬੈਠੀ ਹੋਈ ਰੁਜ਼ਗਾਰ ਉਡੀਕਦੀ ਹੈ, ਉਹਨਾਂ ਦੇ ਲਈ ਲੜਾਈ ਲੜਨ ਦੇ ਲਈ ਇੰਨੀ ਦੂਰ ਪਹੁੰਚੇ ਹੋ। ਆਪਣੀ ਲੜਾਈ ਜਿਹੜੀ ਹੈਗੀ ਹੈ, ਨਾ ਕਿਸੇ ਨਿੱਜੀ ਪਰਸਨ ਦੇ ਨਾਲ ਹੈ, ਨਾ ਕਿਸੇ ਨਿੱਜੀ ਮੰਤਰੀ ਨਾਲ ਹੈ, ਨਾ ਸਰਕਾਰ ਨਾਲ ਹੈ। ਅਸੀਂ ਸਿਰਫ ਆਪਣਾ ਜਿਹੜਾ ਰੁਜ਼ਗਾਰ ਦੀ ਲੜਾਈ ਲੜ ਰਹੇ ਹਾਂ, ਆਪਦੇ ਹੱਕਾਂ ਦੇ ਮੰਗਾਂ ਦੀ ਲੜਾਈ ਲੜਦੇ ਪਏ ਹਾਂ ਕਿ ਜਿਹੜੀਆਂ ਸਾਡੀਆਂ ਹੱਕੀ ਮੰਗਾਂ ਉਹ ਸਾਨੂੰ ਦਿੱਤੀਆਂ ਜਾਣ। ਜੇਕਰ ਇਸ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਛੱਬੀ ਮਹੀਨੇ ਬੀਤ ਜਾਣ ਦੇ ਬਾਅਦ ਵੀ ਇਸ ਸਰਕਾਰ ਵੱਲੋਂ ਆਪਣੇ ਸਿੱਖਿਆ ਮਹਿਕਮੇ ਦੇ ਵਿੱਚ ਇੱਕ ਵੀ ਭਰਤੀ ਦਾ ਇਸ਼ਤਿਹਾਰ ਜਾਰੀ ਨਹੀਂ ਕੀਤਾ ਗਿਆ। ਜਿੰਨੀਆਂ ਵੀ ਇਹ ਭਰਤੀਆਂ ਕਹਿੰਦੇ ਆ, ਉਹ ਪੁਰਾਣੀਆਂ ਸਰਕਾਰਾਂ ਦੀਆਂ ਭਰਤੀਆਂ ਜਿਹੜੀਆਂ ਹੈਗੀਆਂ ਉਹ ਜ਼ਰੂਰ ਪੂਰੀਆਂ ਕੀਤੀਆਂ ਗਈਆਂ, ਪਰ ਇਸ ਸਰਕਾਰ ਦੁਆਰਾ ਛੱਬੀ ਮਹੀਨੇ ਬੀਤ ਜਾਣ ਦੇ ਬਾਅਦ ਵੀ ਨਾ ਤਾਂ ਕਿਸੇ ਈਟੀਟੀ ਦਾ, ਨਾ ਬੀਐਡ ਦਾ, ਨਾ ਲੈਕਚਰਰ ਦਾ, ਨਾ ਐਨਟੀਟੀ ਦਾ ਕਿਸੇ ਤਰ੍ਹਾਂ ਦਾ ਕੋਈ ਵੀ ਇਸ਼ਤਿਹਾਰ ਆਪਦਾ ਜਾਰੀ ਨਹੀਂ ਕੀਤਾ, ਚਾਹੇ ਕੋਈ ਵੀ ਆਪਣੀਆਂ ਭਰਤੀਆਂ ਹੋਣ। ਇਸ ਤੋਂ ਇਲਾਵਾ ਜਿਹੜੀ ਇੱਕ ਆਪਣੀ ਲੈਕਚਰਰ ਦੀ ਭਰਤੀ ਤਿੰਨ ਸੌ ਜਿਹੜੀ ਤਿਹੱਤਰ ਸੀ ਜਿਹੜੀ ਪਿਛਲੀ ਸਰਕਾਰ ਦੀ ਸੀ, ਉਸ ਨੂੰ ਇਹ ਕਹਿ ਕੇ ਰੱਦ ਕਰਤਾ ਸੀ ਕਿ ਤੁਹਾਨੂੰ ਇੱਕ ਵੱਡੀ ਗਿਣਤੀ ਦੇ ਵਿੱਚ ਲੈਕਚਰਰਾਂ ਦੀ ਜਿਹੜੀ ਹੈਗੀ ਆ।
ਕਰੋ,
ਸ਼ਰਮ ਕਰੋ, ਸ਼ਰਮ ਕਰੋ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਵੇਲੇ ਬਾਪੂ ਕਹਿੰਦੇ,
ਮੁੜ ਕੇ ਸਾਡੀ ਸਾਰ ਨਹੀਂ ਲੈਂਦੇ।
ਵੋਟਾਂ ਮੰਗਣ ਆਉਣ ਗਦਾਰ,
ਮਾਰੋ ਛਿੱਤਰ ਕੱਢੋ ਬਾਹਰ।
ਵੋਟਾਂ ਮੰਗਣ ਬਾਹਰ।
ਮੁਰਦਾਬਾਦ, ਮੁਰਦਾਬਾਦ।
ਮੋਟੂ ਚੋਲਾ ਹੋਏ ਹਾਏ,
ਹਾਏ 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 ਹਾਏ।
ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਜੋ ਹਮਸੇ ਟਕਰਾਏਗਾ,
ਛੋਟੇ ਛੋਟੇ ਮਿੰਟ ਮਿੰਟ ਹੋ ਜਾਏਗਾ।
ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਭਗਤ ਸਰਾਭੇ ਦਾ ਪੈਗਾਮ ਜਾਰੀ ਰੱਖਣਾ ਹੈ ਸੰਗਰਾਮ। ਭਗਤ ਸਰਾਭੇ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ।
ਭਗਤ ਸਰਾਭੇ ਦਾ ਪੈਗਾਮ
ਜਾਰੀ ਰੱਖਣਾ ਹੈ ਸੰਗਰਾਮ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਜੋ ਹਮਸੇ ਟਕਰਾਏਗਾ,
ਚੂਰ ਚੂਰ ਹੋ ਜਾਏਗਾ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਸ਼ਰਮ ਕਰੋ।
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਿੱਖਿਆ ਮੰਤਰੀ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ।
ਸਿੱਖਿਆ ਮੰਤਰੀ ਸ਼ਰਮ ਕਰੋ।
ਸ਼ਰਮ ਕਰੋ, ਸ਼ਰਮ ਕਰੋ। ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਲੋਟੂ ਟੋਲਾ ਹਾਏ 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 ਹਾਏ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਚੂਰ ਚੂਰ ਹੋ ਜਾਏਗਾ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ। ਸਿੱਖਿਆ ਹਾਏ ਹਾਏ ਹਾਏ। ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਸ ਮਰ ਗਿਆ ਹਾਏ ਹਾਏ। ਸਿੱਖਿਆ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸਿੱਖਿਆ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਜੋ ਹਮਸੇ ਟਕਰਾਏਗਾ, ਚੂਰ ਚੂਰ ਹੋ ਜਾਏਗਾ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਿਆ ਮੰਤਰੀ ਹਾਏ ਹਾਏ, ਹਾਏ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਆਵਾਜ਼ ਦੋ, ਆਵਾਜ਼ ਦੋ। ਜੋ ਹਮਸੇ ਟਕਰਾਏਗਾ, ਭਗਤ ਸਰਾਭੇ ਦਾ ਪੈਗਾਮ। ਮੈਂ ਕਰ ਦੂੰਗਾ। ਭਗਤ ਸਰਾਭੇ ਦਾ ਪੈਗਾਮ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੰਡਾ ਅਮਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੈਂਸ ਮਰ ਗਿਆ ਹਾਏ ਹਾਏ। ਸਿੱਖਿਆ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਸਿੱਖਿਆ ਮੰਤਰੀ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਜੋ ਹਮਸੇ ਟਕਰਾਏਗਾ।
ਮੈਂ ਰਮਨ ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ। ਜਿਵੇਂ ਕਿ ਅੱਜ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਸਿੱਖਿਆ ਮੰਤਰੀ ਹਰਜੋਤ ਬੈਂਸ ਦੀ ਕੋਠੀ ਜੋ ਗੰਭੀਰਪੁਰ ਵਿਖੇ ਹੈ, ਉਸ ਦੇ ਘਿਰਾਓ ਦਾ ਐਲਾਨ ਕੀਤਾ ਹੋਇਆ ਸੀਗਾ। ਉਸ ਦੇ ਸੰਬੰਧ ਦੇ ਵਿੱਚ ਸਹੀ ਗਿਆਰਾਂ ਵਜੇ ਜਿਹੜੀ ਜਥੇਬੰਦੀ ਦੇ ਸਾਰੇ ਬੇਰੁਜ਼ਗਾਰ ਅਨੰਦਪੁਰ ਸਾਹਿਬ ਬੱਸ ਸਟੈਂਡ ਵਿਖੇ ਇਕੱਠੇ ਹੋਏ। ਉਸ ਤੋਂ ਬਾਅਦ ਜਿਹੜਾ ਮਾਰਚ ਕਰਕੇ ਗੰਭੀਰਪੁਰ ਜਿਹੜਾ ਹੈਗਾ ਵੱਲ ਨੂੰ ਜਦੋਂ ਕੂਚ ਕੀਤਾ ਗਿਆ, ਤਾਂ ਜਿਹੜਾ ਟੀ ਪੁਆਇੰਟ ਬਣਿਆ, ਉੱਥੇ ਪ੍ਰਸ਼ਾਸਨ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਉਸ ਬੈਰੀਕੇਡ ਨੂੰ ਤੋੜਦੇ ਹੋਏ ਜਥੇਬੰਦੀ ਦੇ ਸਾਰੇ ਬੇਰੁਜ਼ਗਾਰ ਅੱਗੇ ਵੱਲ ਨੂੰ ਵਧੇ ਤੇ ਉਹਨਾਂ ਨੇ ਦੋ ਕਿਲੋਮੀਟਰ, ਢਾਈ ਕਿਲੋਮੀਟਰ ਜਿਹੜਾ ਪਿੰਡ ਤੱਕ ਹੈ, ਉੱਥੋਂ ਤੱਕ ਮਾਰਚ ਕੀਤਾ। ਤਾਂ ਪਿੰਡ ਦੀ ਐਂਟਰੀ ਤੇ ਜੋ ਬੈਰੀਕੇਡਿੰਗ ਸੀ, ਉਸ ਤੇ ਜਾ ਕੇ ਪ੍ਰਸ਼ਾਸਨ ਨੇ ਬਹੁਤ ਜਿਹੜਾ ਹੈਗਾ ਭਾਰੀ ਬਲ ਲਾ ਕੇ ਜਿਹੜਾ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਉਸ ਥਾਂ ਤੇ ਜਾ ਕੇ ਜਿਹੜਾ ਹੈਗਾ ਮੋਰਚੇ ਦੇ ਜਿਹੜੇ ਬੇਰੁਜ਼ਗਾਰਾਂ ਵੱਲੋਂ ਕਾਫੀ ਜਦੋਜਹਿਦ ਕੀਤੀ ਗਈ ਔਰ ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਹਲਕਾ ਬਲ ਪ੍ਰਯੋਗ ਕੀਤਾ ਗਿਆ। ਤਾਂ ਉੱਥੇ ਜਿਹੜਾ ਜਦੋਜਹਿਦ ਕਰਨ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਜਿਹੜਾ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਨਾਲ ਜਿਹੜਾ ਅੱਗੋਂ ਮੰਤਰੀ ਸਾਹਿਬ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਅੱਜ ਉਹ ਜਿਹੜਾ ਇੱਥੋਂ ਬਾਹਰ ਹੋਣ ਕਰਕੇ, ਆਊਟ ਆਫ ਸਟੇਸ਼ਨ ਹੋਣ ਕਰਕੇ ਔਰ ਵਰਕਿੰਗ ਡੇ ਕੱਲ ਨੂੰ ਜਿਹੜਾ ਹੈਗਾ ਸੋਮਵਾਰ ਹੋਣ ਕਰਕੇ, ਸਭ ਤੋਂ ਵੱਡੀ ਗੱਲ ਕਿ ਕੱਲ ਨੂੰ ਜਿਹੜੀ ਉਹਨਾਂ ਨੇ ਆਪਦੇ ਡਿਪਾਰਟਮੈਂਟ ਨਾਲ ਮੀਟਿੰਗ ਰੱਖੀ ਹੋਈ ਹੈ, ਉਸ ਦੇ ਵਿੱਚ ਆਪਣੀਆਂ ਮੰਗਾਂ ਸੰਬੰਧੀ ਜੋ ਫੈਸਲਾ ਉਹਨਾਂ ਨੇ ਕਰਨਾ ਹੈ, ਰਿਵਿਊ ਲੈਣਾ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਤੱਕ ਕੱਲ ਨੂੰ ਰਿਟਨ ਮੀਟਿੰਗ ਦੇਣ ਦਾ ਭਰੋਸਾ ਦਿੱਤਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ। ਔਰ ਜਿਹੜਾ ਕੱਲ ਤੱਕ ਦੇਖਦੇ ਆ ਕਿ ਆਪਣੀਆਂ ਜਿਹੜੀਆਂ ਮੰਗਾਂ ਦਾ ਕੱਲ ਦੀ ਮੀਟਿੰਗ ਦੇ ਵਿੱਚ ਕੀ ਅਸਰ ਹੁੰਦਾ ਹੈ, ਜਿਹੜੀ ਮੀਟਿੰਗ ਆਪਣੇ ਅੱਜ ਦੇ ਪ੍ਰੋਟੈਸਟ ਦਾ, ਚਾਹੇ ਪਚਵੰਜਾ ਪਰਸੈਂਟ ਦੀ ਸ਼ਰਤ ਹੈ, ਚਾਹੇ ਜਿਹੜੀ ਉਮਰ ਹੱਦ ਛੋਟ ਦੇ ਕੇ ਇੱਕ ਮੌਕਾ ਲੈਣਾ ਹੈ, ਮਾਸਟਰ ਕੇਡਰ ਦੇ ਸਾਰੇ ਜਿਹੜੇ ਅਸਾਮੀਆਂ ਦਾ ਇਸ਼ਤਿਹਾਰ ਆਪਾਂ ਜਾਰੀ ਕਰਾਉਣਾ ਹੈ, ਚਾਹੇ ਲੈਕਚਰਰ ਦੀ ਜਿਹੜੀ ਰੱਦ ਹੋਈ ਵੀ ਭਰਤੀ ਹੈ ਉਹਦਾ ਦੁਬਾਰਾ ਇਸ਼ਤਿਹਾਰ ਜਾਰੀ ਕਰਾਉਣਾ ਹੈ, ਨਾਲ ਹੀ ਆਰਟ ਐਂਡ ਕਰਾਫਟ ਦੀਆਂ ਢਾਈ ਸੌ ਜਿਹੜੀ ਭਰਤੀ ਹੈ ਨਿਕਲੀ ਹੋਈ ਹੈ ਉਸ ਦਾ ਪੇਪਰ ਕਰਾਉਣਾ ਹੈ। ਇਹ ਸਾਰੀਆਂ ਤੇ ਕੱਲ ਨੂੰ ਮੀਟਿੰਗ ਕੀਤੀ ਜਾਣੀ ਹੈ ਮੰਤਰੀ ਵੱਲੋਂ। ਉਸ ਮੀਟਿੰਗ ਤੋਂ ਬਾਅਦ ਜਿਹੜਾ ਹੈਗਾ ਆਪਾਂ ਨੂੰ ਫਿਰ ਮੀਟਿੰਗ ਦੇ ਲਈ, ਪੈਨਲ ਮੀਟਿੰਗ ਦੇ ਲਈ ਸੱਦਾ ਲਿਖਤੀ ਰੂਪ ਦੇ ਵਿੱਚ ਕੱਲ ਨੂੰ ਦੇਣ ਦਾ ਆਸ਼ਵਾਸਨ ਦਿੱਤਾ ਗਿਆ।